ਮਤਲਬ ਹੁਣ 26 January ਤੇ 15 ਅਗਸਤ ਦਾ ਵੀ ਭਗਵਾਂਕਰਨ ਹੋ ਗਿਆ, ਭਾਜਪਾਕਰਨ ਹੋ ਗਿਆ, ਰਾਜਨੀਤੀਕਰਨ ਹੋ ਗਿਆ। ਤੇ ਪਿਛਲੇ ਸਾਲ ਵੀ ਸਾਡੀ jhanki ਨਹੀਂ ਸੀ, ਇਸ ਸਾਲ ਵੀ ਸਾਡੇ ਪੰਜਾਬ ਦੀ ਕੋਈ jhanki ਨਹੀਂ। ਸਾਡੇ ਨਾਲ ਤੁਸੀਂ ਮਜ਼ਾਕ ਕਰਦੇ ਹੋ? ਆਜ਼ਾਦੀਆਂ ਅਸੀਂ ਲੈ ਕੇ ਦਿੱਤੀਆਂ, 15 ਅਗਸਤ ਤੇ 26 January ਚ ਸਾਡੀਆਂ ਤੁਸੀਂ ਝਾਕੀਆਂ ਕੱਢੀ ਜਾਂਦੇ ਹੋ ਕਿ ਨਹੀਂ, ਤੁਹਾਡੀ ਕੋਈ ਲੋੜ ਨਹੀਂ। ਇਹ ਸਮਝਦੇ ਕੀ ਆਪਣੇ ਆਪ ਨੂੰ? ਇਹ ਸਾਡੇ ਵਿਰਸੇ ਨੂੰ, ਸਾਡੀਆਂ ਕੁਰਬਾਨੀਆਂ ਨੂੰ ਖਤਮ ਕਰਨਾ ਚਾਹੁੰਦੇ ਨੇ। ਐਂ ਖਤਮ ਕਰ ਲੈਣਗੇ? ਜੇ 26 January ਤੇ 15 ਅਗਸਤ ਚ ਪੰਜਾਬ ਹੈ ਨਹੀਂ, ਤਾਂ ਫਿਰ ਆਜ਼ਾਦੀ ਕਾਹਦੀ ਹੈ ਜੀ?
Bhagwant Mann ਜੀ ਨੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਦੋਸ਼ ਲਗਾਏ ਕਿ ਕੇਂਦਰ ਸਰਕਾਰ ਨੇ 26 January ਨੂੰ ਪੰਜਾਬ ਦੀ jhanki ਰਿਜੈਕਟ ਕਰ ਦਿੱਤੀ ਔਰ ਇਹ ਕਿਹਾ ਕਿ ਉਹ ਸ਼ਹੀਦਾਂ ਦੀ ਚਿੰਤਾ ਨਹੀਂ ਕਰਦੇ। Bhagwant Mann ਜੀ, ਕੋਰਾ ਝੂਠ, ਬੇਈਮਾਨੀ ਔਰ ਜੋ ਅਰਵਿੰਦ ਕੇਜਰੀਵਾਲ ਜੀ ਦੀ ਮੋਡਸ ਆਪਰੈਂਡੀ ਰਹੀ ਆ ਕਿ ਤੁਸੀਂ ਪਹਿਲਾਂ ਪ੍ਰੋਜੈਕਟ ਇਸ ਤਰ੍ਹਾਂ ਭੇਜੋ ਜਿਹੜਾ ਰਿਜੈਕਟ ਹੋਵੇ ਔਰ ਫਿਰ ਉਹਦੀ ਸਿੰਪਥੀ ਲਓ, ਵਿਚਾਰੇ ਬਣ ਕੇ ਲੋਕਾਂ 'ਚ ਜਾਓ। ਇਹ 9 ਸਾਲ ਤੋਂ Bhagwant Mann ਜੀ ਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਅਰਵਿੰਦ ਕੇਜਰੀਵਾਲ delhi 'ਚ ਇਹੀ ਕੰਮ ਕਰ ਰਹੇ ਨੇ।
ਸਿੱਖ ਧਰਮ ਦੀਆਂ ਲਾਮਿਸਾਲ ਲਾਸਾਨੀ ਕੁਰਬਾਨੀਆਂ, ਦੇਸ਼ ਦੀ ਆਜ਼ਾਦੀ ਵਿੱਚ ਪੰਜਾਬੀਆਂ ਦੇ ਵੱਡਮੁੱਲੇ ਯੋਗਦਾਨ ਸਣੇ ਹਰ ਹਰਬਾ ਵਰਤ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕਰਕੇ ਕੇਂਦਰ ਸਰਕਾਰ ਉੱਤੇ ਪੰਜਾਬ ਨਾਲ ਵਿਤਕਰੇ ਦੇ ਦੋਸ਼ ਮੜ੍ਹੇ। ਉਹਨਾਂ ਦਾ ਇਹ ਹਮਲਾਵਰ ਰੂਪ ਸ਼ਾਇਦ ਪਹਿਲੀ ਵਾਰ ਦੇਖਣ ਨੂੰ ਮਿਲਿਆ। ਉਹ ਕੇਂਦਰ ਸਰਕਾਰ ਨੂੰ ਸਿੱਧੇ ਹੁੰਦੇ ਹੋਏ ਦਿਖਾਈ ਦਿੱਤੇ, ਪਰ ਪੰਜਾਬ ਨਾਲ ਵਿਤਕਰੇ ਦੇ ਮੁੱਦੇ ਉੱਤੇ ਕੋਈ ਠੋਸ ਪ੍ਰੋਗਰਾਮ ਦੇਣ ਦੀ ਥਾਂ ਇੱਕ ਥਾਂ ਗਲਤੀ ਕਰ ਗਏ। ਉਹਨਾਂ ਆਪਣੀ ਸਰਕਾਰ ਜਾਂ ਆਪਣੀ ਪਾਰਟੀ ਵੱਲੋਂ ਇਸ ਵਿਤਕਰੇ ਖਿਲਾਫ ਕੋਈ ਐਲਾਨ ਕਰਨ ਦੀ ਥਾਂ ਲੋਕਾਂ ਨੂੰ ਇੱਕ ਸੱਦਾ ਦਿੱਤਾ। ਇਸ ਸੱਦੇ ਅਤੇ ਕੁਝ ਹੋਰਨਾਂ ਕਾਰਨਾਂ ਕਰਕੇ ਉਹਨਾਂ ਉੱਤੇ ਹਰ ਮੁੱਦੇ ਉੱਤੇ ਸਿਆਸੀ ਰੋਟੀਆਂ ਸੇਕਣ ਦੇ ਦੋਸ਼ ਇੱਕ ਵਾਰ ਫਿਰ ਲੱਗੇ ਨੇ। ਇੰਡੀਆ ਗੱਠਜੋੜ ਵਿੱਚ ਸ਼ਾਮਲ ਹੋ ਕੇ ਕਾਂਗਰਸ ਨਾਲ ਸੰਭਾਵੀ ਗੱਠਜੋੜ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਿਸ਼ਾਨੇ ਉੱਤੇ ਹੁਣ ਕਾਂਗਰਸ ਦੇ ਆਗੂ ਘੱਟ ਹੀ ਹੁੰਦੇ ਨੇ, ਜਦਕਿ ਕਾਂਗਰਸ ਹੀ ਪੰਜਾਬ ਵਿੱਚ ਮੁੱਖ ਵਿਰੋਧੀ ਧਿਰ ਹੈ। ਭਗਵੰਤ ਮਾਨ ਹੁਣ ਜ਼ਿਆਦਾਤਰ ਅਕਾਲੀਆਂ ਉੱਤੇ ਨਿਸ਼ਾਨਾ ਸੇਧਦੇ ਨੇ। ਕਦੇ-ਕਦੇ ਭਾਰਤੀ ਜਨਤਾ ਪਾਰਟੀ ਦੇ ਆਗੂ ਵੀ ਉਹਨਾਂ ਦੇ ਨਿਸ਼ਾਨੇ ਉੱਤੇ ਹੁੰਦੇ ਨੇ। ਜ਼ਿਆਦਾਤਰ ਉਹ ਕੇਂਦਰ ਸਰਕਾਰ ਦੀ ਆਲੋਚਨਾ ਕਰਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਸੱਦਾ ਦਿੱਤਾ, ਉਹ ਨਿਰੋਲ ਸਿਆਸੀ ਸੀ। ਉਹਨਾਂ ਕਿਹਾ ਕਿ ਹੁਣ ਭਾਰਤੀ ਜਨਤਾ ਪਾਰਟੀ ਵਾਲੇ ਲੋਕ ਆਉਣਗੇ ਅਤੇ ਲੋਕ ਉਹਨਾਂ ਨੂੰ ਘੇਰ ਕੇ ਸਵਾਲ ਪੁੱਛਣ। ਮਤਲਬ ਸਾਫ਼ ਸੀ ਕਿ ਆਗਾਮੀ ਲੋਕ ਸਭਾ ਚੋਣਾਂ ਵਿੱਚ ਅਜਿਹਾ ਕੀਤਾ ਜਾਵੇ। ਇਸ ਸਬੰਧ ਵਿੱਚ ਉਹਨਾਂ ਪੰਜਾਬ ਭਾਜਪਾ ਦੇ ਪ੍ਰਧਾਨ sunil jakhar ਅਤੇ delhi ਵਾਲੇ manjinder singh sirsa ਦੇ ਨਾਲ-ਨਾਲ ਕੈਪਟਨ ਅਮਰਿੰਦਰ ਸਿੰਘ ਦਾ ਵਿਸ਼ੇਸ਼ ਜ਼ਿਕਰ ਕੀਤਾ। manjinder singh sirsa ਨੇ ਤਾਂ ਠੋਕਵਾਂ ਜਵਾਬ ਵੀ ਉਸੇ ਵਕਤ ਦੇ ਦਿੱਤਾ ਅਤੇ ਭਗਵੰਤ ਮਾਨ ਉੱਤੇ ਕੇਜਰੀਵਾਲ ਦੇ ਰਾਹ ਉੱਤੇ ਚੱਲਣ ਦੇ ਦੋਸ਼ ਲਾਏ। ਭਗਵੰਤ ਮਾਨ ਦੇ ਸੱਦੇ ਤੋਂ ਬਾਅਦ ਲੋਕ ਤਾਂ ਫਿਰ ਉਹਨਾਂ ਦੀ ਸਰਕਾਰ ਦੇ ਮੰਤਰੀਆਂ ਅਤੇ ਆਗੂਆਂ ਨੂੰ ਵੀ ਘੇਰ ਕੇ ਪੁੱਛਣਗੇ ਕਿ 2 ਸਾਲ ਵਿੱਚ ਉਹਨਾਂ ਨੇ ਕੀ ਕੀਤਾ, ਜਿਹੜੇ ਵਾਅਦੇ ਕੀਤੇ ਸੀ ਅਤੇ ਦਿੱਤੀ ਗਾਰੰਟੀ ਦਾ ਕੀ ਬਣਿਆ। ਪੰਜਾਬ ਨਾਲ ਵਿਤਕਰਾ ਕੋਈ ਨਵੀਂ ਗੱਲ ਨਹੀਂ। ਮੁੱਖ ਮੰਤਰੀ ਦੇ ਤਾਜ਼ਾ ਦੋਸ਼ 26 January ਗਣਤੰਤਰ ਦਿਵਸ ਦੇ ਸਮਾਗਮ ਵਿੱਚ ਪੰਜਾਬ ਦੀ jhanki ਨਾਲ ਜੁੜੇ ਹੋਏ ਨੇ। ਪਿਛਲੇ ਸਾਲ ਵਾਂਗ ਐਤਕੀ ਵੀ ਪੰਜਾਬ ਦੀ jhanki 26 January ਦੇ ਪ੍ਰੋਗਰਾਮ ਵਿੱਚ ਸ਼ਾਮਲ ਨਹੀਂ ਕੀਤੀ ਗਈ। ਮੁੱਖ ਮੰਤਰੀ ਨੇ ਇਸ ਸਮੇਂ ਕੇਂਦਰ ਨੂੰ ਤਿੰਨ ਝਾਕੀਆਂ ਵਾਲੇ ਭੇਜੇ ਡਿਜ਼ਾਈਨ ਵੀ ਮੀਡੀਆ ਨੂੰ ਦਿਖਾਏ।
ਕੋਈ ਸ਼ੱਕ ਨਹੀਂ ਕਿ ਕੇਂਦਰ ਦਾ ਇਹ ਫੈਸਲਾ ਸੂਬੇ ਨਾਲ ਵਿਤਕਰੇ ਵਾਲਾ ਏ। ਹਰ ਵਾਰ ਪੰਜਾਬ ਅਤੇ ਗੈਰ ਭਾਜਪਾ ਸ਼ਾਸਤ ਸੂਬਿਆਂ ਦੀਆਂ ਝਾਕੀਆਂ ਨੂੰ ਆਜ਼ਾਦੀ ਦਿਵਸ ਅਤੇ ਗਣਤੰਤਰ ਦਿਵਸ ਵਾਲੇ ਪ੍ਰੋਗਰਾਮ ਵਿੱਚ ਸ਼ਾਮਲ ਨਹੀਂ ਕੀਤਾ ਜਾ ਰਿਹਾ। ਪਰ ਪੰਜਾਬ ਦੇ ਇਸ ਤੋਂ ਵੀ ਬਹੁਤ ਵੱਡੇ ਮੁੱਦੇ ਨੇ ਜਿਹੜੇ ਕੇਂਦਰ ਅਤੇ ਸੂਬਾ ਸਰਕਾਰ ਨਾਲ ਜੁੜੇ ਹੋਏ ਨੇ। ਇੱਕ ਪਾਸੇ ਸੂਬਾ ਸਰਕਾਰ ਆਪਣੇ ਹੱਥ ਵੱਸ ਮੰਗਾਂ ਮੁੱਦੇ ਹੱਲ ਕਰਕੇ ਪੰਜਾਬੀਆਂ ਨੂੰ ਰਾਹਤ ਦੇਵੇ, ਦੂਜੇ ਪਾਸੇ ਪੰਜਾਬ ਦੇ ਪਾਣੀਆਂ, ਚੰਡੀਗੜ੍ਹ, ਰਾਜਾਂ ਦੇ ਵੱਧ ਅਧਿਕਾਰਾਂ, ਕਿਸਾਨੀ ਮੰਗਾਂ ਸਮੇਤ ਹੋਰ ਵੱਡੇ ਮੁੱਦਿਆਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਕੋਈ ਪ੍ਰੋਗਰਾਮ ਦੇਣ। ਉਹਨਾਂ ਦੀ ਸਰਕਾਰ ਅਤੇ ਪਾਰਟੀ ਸੂਬੇ ਦੇ ਹਿੱਤਾਂ ਲਈ ਅੱਗੇ ਲੱਗੇ ਤਾਂ ਲੋਕ ਮਤਲਬੀ ਨਹੀਂ ਕਿ ਪਿੱਛੇ ਨਾ ਲੱਗਣ। ਅਗਲੇ ਦਿਨਾਂ ਵਿੱਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਵਿਤਕਰੇ ਦੀ ਭਾਵਨਾ ਹੋਰ ਉਜਾਗਰ ਹੋ ਸਕਦੀ ਹੈ। ਪੰਜਾਬ ਦੇ ਲੋਕ ਹੁਣ ਇਸ ਵਾਰ ਪਲਟਵਾਰ ਦੀ ਰਾਜਨੀਤੀ ਤੋਂ ਅੱਕ ਚੁੱਕੇ ਨੇ। ਉਹ ਅਸਲ ਮੁੱਦਿਆਂ ਤੋਂ ਧਿਆਨ ਭਟਕਾ ਕੇ ਚੱਲੀ ਜਾ ਰਹੀ ਇਸ ਸਿਆਸੀ ਚਾਲ ਅਤੇ ਗੰਦੀ ਰਾਜਨੀਤੀ ਨੂੰ ਵੀ ਸਮਝਣ ਲੱਗੇ ਨੇ।
ਇੱਕ ਸੀ ਪੰਜਾਬ ਕੁਰਬਾਨੀਆਂ ਅਤੇ ਸ਼ਹਾਦਤਾਂ ਦਾ ਇਤਿਹਾਸ, ਦੂਜੀ ਸੀ Mai Bhago, first lady warrior of Sikhism, ਨਾਰੀ ਸ਼ਕਤੀ ਇਹਦਾ ਨਾਮ ਸੀ, ਤੇ ਤੀਜੀ ਸੀ ਪੰਜਾਬ ਦਾ ਅਮੀਰ ਵਿਰਸਾ ਤੇ ਉਹਦੀ ਪੇਸ਼ਕਾਰੀ। ਪਹਿਲਾਂ ਉਹ ਜਿਹੜੀ ਦੇਸ਼ ਕੁਰਬਾਨੀਆਂ ਵਾਲੀ ਜਿਹੜੀ jhanki ਹੈ, ਜਿਹੜੀ ਅਸੀਂ ਉਹਨਾਂ ਨੂੰ ਦਿੱਤੀ ਸੀ, ਡਿਜ਼ਾਈਨ ਉਹ ਆਹ ਸੀ, ਜਿਹਦੇ ਵਿੱਚ ਲਾਲਾ ਲਾਜਪਤ ਰਾਏ ਜੀ, ਸ਼ਹੀਦ ਭਗਤ ਸਿੰਘ ਜੀ, ਜਲਿਆਂ ਵਾਲੇ ਬਾਗ ਦਾ ਸਾਕਾ, ਸਾਈਮਨ ਕਮਿਸ਼ਨ ਗੋ ਬੈਕ, ਜਿਹਦੇ ਵਿੱਚ ਇਹ ਰਾਜਗੁਰੂ ਹੋਰਾਂ ਦੀ, ਗੁਰੂਆਂ ਦੀ ਸਾਰੀ ਜਿਹੜੀ ਹਿਸਟਰੀ ਆ ਉਹ ਅਸੀਂ ਰਿਪਬਲਿਕ ਡੇ Prade 2023 ਇਹ ਉਹਨਾਂ ਵਾਸਤੇ ਭੇਜੀ ਹੈ। ਮਤਲਬ 24 ਚ ਰਿਪਬਲਿਕ ਡੇ ਹੋਣੀ ਹੈ, 23 ਜਿਹੜੇ ਮੰਗੇ ਹੋਏ ਸੀ ਉਹਨਾਂ ਨੇ ਅਸੀਂ ਭੇਜੇ ਸੀ। ਇਸੇ ਦਾ ਇੱਕ ਦੂਜਾ ਹਿੱਸਾ ਵੀ ਸੀ। ਹਾਂ, ਕਿ ਜੇ ਤੁਸੀਂ ਇਹਦੇ ਚੋਂ ਸਿਲੈਕਟ ਕਰਦੇ ਹੋ, ਇਹ ਵੀ ਆਲਮੋਸਟ ਸੇਮ ਹੈ। ਭਗਤ ਸਿੰਘ ਜੀ ਨੇ ਇਹਦੇ ਚ ਥੋੜਾ ਖੇਤੀ ਵੀ ਦਿਖਾਤੀ ਅਸੀਂ, ਇਹਦੇ ਚ ਰਾਜਗੁਰੂ ਸੁਖਦੇਵ, ਇਹਦੇ ਚ ਜਿਹੜੇ ਪੰਜਾਬ 'ਚ ਪੇਸ਼ਕਾਰੀਆਂ ਜਾਂ ਉਸ ਵੇਲੇ ਜਿਹੜੇ ਅੰਗਰੇਜ਼ਾਂ ਦੇ ਜ਼ੁਲਮ ਨੇ ਉਹ ਵੀ ਨੇ, ਇਹਦੇ ਚ ਮਹਾਰਾਜਾ ਰਣਜੀਤ ਸਿੰਘ ਜੀ ਵੀ, ਸ਼ਹੀਦ ਊਧਮ ਸਿੰਘ, ਇਹ ਜਲਿਆਂਵਾਲੇ ਬਾਗ ਦਾ ਜਿਹੜਾ ਬਣਿਆ ਹੋਇਆ ਯਾਦਗਾਰੀ ਉਹ ਵੀ ਸੀ। ਇਹ ਦੋ ਅਸੀਂ ਦਿੱਤੀਆਂ, ਪੰਜਾਬ ਕੁਰਬਾਨੀਆਂ ਅਤੇ ਸ਼ਹਾਦਤਾਂ ਦੀ ਦਾਸਤਾਨ। ਦੂਜਾ ਅਸੀਂ ਦਿੱਤਾ ਮਾਈ ਭਾਗੋ ਨਾਰੀ ਸ਼ਕਤੀ। ਇਹ ਨਾਰੀ ਸ਼ਕਤੀ ਨਾਲ ਮਾਈ ਭਾਗੋ ਆਰਮਡ ਫੋਰਸ ਜਿਹੜਾ ਇੱਥੇ ਚੱਲਦਾ ਮੋਹਾਲੀ ਦੇ ਵਿੱਚ, ਉਹਦੇ ਵਿੱਚ ਟ੍ਰੇਨਿੰਗ ਕੁੜੀਆਂ ਦੀ ਜਿਹੜੀ ਹੈ ਉਹ ਵੀ ਅਸੀਂ ਬਕਾਇਦਾ ਦਿਖਾਈ ਗਈ ਨਾਰੀ ਸ਼ਕਤੀ ਦੇ ਤੌਰ ਤੇ, ਤੇ ਕਿੰਨੀਆਂ ਕੁੜੀਆਂ ਪੁਲਿਸ ਦੇ ਵਿੱਚ ਨੇ, ਕਿੰਨੀਆਂ ਇਹ ਨਾਰੀ ਸ਼ਕਤੀ ਦੇ ਤੌਰ ਤੇ ਅਸੀਂ ਇਹ ਉਹਨਾਂ ਨੂੰ ਰਿਪਰੈਜ਼ੈਂਟ ਕੀਤੀ। ਹਾਂ, ਕਲਚਰ ਦੀਆਂ ਦੋ ਨੇ। ਆਹ ਕਲਚਰ ਦੀ ਦਿਖਾਈ, ਫੁਲਕਾਰੀ ਕੱਢਦੀ ਕੁੜੀ ਤੇ ਸਾਡਾ ਲੰਗਰ ਦੀ ਪ੍ਰਥਾ, ਭੰਗੜਾ, ਮਧਾਣੀਆਂ, ਭੰਗੜਾ, ਗਿੱਧਾ, ਮੋਰ, ਹਵੇਲੀਆਂ, ਚਰਖੇ, ਇਹ ਅਸੀਂ ਦਿਖਾਏ। ਇਸੇ ਦਾ ਇੱਕ ਹੋਰ ਪਾਰਟ ਵੀ ਦਿਖਾਇਆ ਕਿ ਇਹਦੀ ਬਜਾਏ ਤੁਸੀਂ ਇਹ ਆਹ ਸਿਲੈਕਟ ਕਰਨਾ, ਇਹ ਵੀ ਆਲਮੋਸਟ ਸੇਮ ਹੀ ਹੈ। ਪਿਛਲੀ 26 ਜਨਵਰੀ ਸਾਡੀ ਮਿਸ ਹੋ ਗਈ, ਦੁੱਖ ਹੋਇਆ ਸਾਨੂੰ। ਤਾਂ ਇਸ ਵਾਰ ਵੀ 26 ਤਰੀਕ ਨੂੰ ਲਿਖੀ ਹੋਈ ਤੇ ਅੱਜ ਸਾਡੇ ਕੋਲ ਇੱਕ ਲੈਟਰ ਪਹੁੰਚੀ ਹੈ। ਮੈਂ ਅੱਜ ਕੋਈ ਪ੍ਰੈਸ ਕਾਨਫਰੰਸ ਕਰਨੀ ਨਹੀਂ ਚਾਹੁੰਦਾ ਸੀ, ਅੱਜ ਦਾ ਦਿਨ ਬੜੇ ਸ਼ਰਧਾਂਜਲੀ ਵਾਲਾ ਦਿਨ ਹੈ, ਪਰ ਆ ਸਾਡੀਆਂ ਸ਼ਰਧਾਂਜਲੀਆਂ ਤੇ ਜਾਂ ਸਾਡੇ ਜ਼ਖਮਾਂ ਤੇ ਨਮਕ ਛਿੜਕਣ ਵਾਲੀ ਗੱਲ। ਲੈਟਰ ਆਈ ਹੈ ਜੀ, ਉਹਦੇ ਵਿੱਚ ਉਹ ਕਹਿੰਦੇ ਜੀ ਨਹੀਂ।
ਭਗਵੰਤ ਮਾਨ ਜੀ ਨੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਦੋਸ਼ ਲਗਾਏ ਕਿ ਕੇਂਦਰ ਸਰਕਾਰ ਨੇ 26 ਜਨਵਰੀ ਨੂੰ ਪੰਜਾਬ ਦੀ jhanki ਰਿਜੈਕਟ ਕਰ ਦਿੱਤੀ ਔਰ ਇਹ ਕਿਹਾ ਕਿ ਉਹ ਸ਼ਹੀਦਾਂ ਦੀ ਚਿੰਤਾ ਨਹੀਂ ਕਰਦੇ। ਭਗਵੰਤ ਮਾਨ ਜੀ ਕੋਰਾ ਝੂਠ, ਬੇਈਮਾਨੀ ਔਰ ਜੋ ਅਰਵਿੰਦ ਕੇਜਰੀਵਾਲ ਜੀ ਦੀ ਮੋਡਸ ਆਪਰੈਂਡੀ ਰਹੀ ਆ ਕਿ ਤੁਸੀਂ ਪਹਿਲਾਂ ਪ੍ਰੋਜੈਕਟ ਇਸ ਤਰ੍ਹਾਂ ਭੇਜੋ ਜਿਹੜਾ ਰਿਜੈਕਟ ਹੋਵੇ ਔਰ ਫਿਰ ਉਹਦੀ ਸਿੰਪਥੀ ਲਓ, ਵਿਚਾਰੇ ਬਣ ਕੇ ਲੋਕਾਂ 'ਚ ਜਾਓ। ਇਹ 9 ਸਾਲ ਤੋਂ ਭਗਵੰਤ ਮਾਨ ਜੀ ਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਅਰਵਿੰਦ ਕੇਜਰੀਵਾਲ ਦਿੱਲੀ 'ਚ ਇਹੀ ਕੰਮ ਕਰ ਰਹੇ ਨੇ, ਹਰ ਪ੍ਰੋਜੈਕਟ ਅੰਦਰ ਹਰ ਕੰਮ 'ਚ ਇਹੀ ਕੰਮ ਕਰਦੇ ਨੇ ਔਰ ਫਿਰ ਪ੍ਰੈਸ ਕਾਨਫਰੰਸ ਕਰਕੇ ਦਿੱਲੀ ਸਰਕਾਰ ਇੱਥੇ ਰੌਲਾ ਪਾਉਂਦੀ ਆ, ਸਾਨੂੰ ਕੰਮ ਨਹੀਂ ਕਰਨ ਦਿੰਦੇ, ਸਾਨੂੰ ਕੰਮ ਨਹੀਂ ਕਰਨ ਦਿੱਤਾ, ਸਾਡਾ ਕੰਮ ਨਹੀਂ ਕੀਤਾ। ਸੋ ਹੁਣ ਉਹੀ ਕੰਮ ਪੰਜਾਬ ਸਰਕਾਰ ਕਰ ਰਹੀ ਹੈ। ਪਿਛਲੀ ਵਾਰ ਵੀ jhanki ਲੈ ਕੇ ਆਏ ਸੀ, ਪੁਰਾਣੀ jhanki ਨੂੰ ਰੰਗ ਰੂੰਗ ਕਰਕੇ ਭੇਜਤਾ ਸੀ ਤਾਂ ਕਿ ਰਿਜੈਕਟ ਹੋ ਜੂਗੀ। ਫਿਰ ਕਹਿਣ ਲੱਗ ਪਏ ਅਸੀਂ ਇਨਕੁਆਇਰੀਆਂ ਕਰਾਉਂਦੇ ਆ ਜੀ, ਅਸੀਂ ਚੈੱਕ ਕਰਾਂਗੇ। ਹੁਣ ਵੀ ਇਹੀ ਕੰਮ ਕੀਤਾ। ਹੁਣ ਕਹਿੰਦੇ ਨੇ ਅਸੀਂ ਮਾਈ ਭਾਗੋ ਜੀ ਦੀ ਭੇਜੀ ਸੀਗੀ, ਮੋਦੀ ਜੀ ਸ਼ਹੀਦਾਂ ਦਾ ਨਾਮ ਨਹੀਂ ਸੁਣਨਾ ਚਾਹੁੰਦੇ। ਭਗਵੰਤ ਮਾਨ ਜੀ ਨੂੰ ਮੈਂ ਦੱਸਣਾ ਚਾਹੁੰਦਾ ਔਰ ਦੇਸ਼ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਵਾਹਦ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਆ ਜਿਨ੍ਹਾਂ ਨੇ 26 ਦਸੰਬਰ ਨੂੰ ਵੀਰ ਬਾਲ ਦਿਵਸ ਮਨਾਇਆ ਔਰ ਪੂਰੇ ਦੇਸ਼ ਦੇ ਮੁੱਖ ਮੰਤਰੀਆਂ ਨੂੰ, ਗਵਰਨਰ ਸਾਹਿਬਾਨਾਂ ਨੂੰ, ਸਾਰੇ ਕੇਂਦਰੀ ਮੰਤਰੀਆਂ ਨੂੰ, ਸਾਰੇ ਐਮਪੀਆਂ ਨੂੰ ਕਿਹਾ ਕਿ ਤੁਸੀਂ ਇਸ ਦਿਨ ਨੂੰ ਜਾ ਕੇ ਮਨਾਉਣਾ, ਸੜਕ ਤੇ ਜਾ ਕੇ ਲੋਕਾਂ 'ਚ ਜਾਣਾ ਔਰ ਪ੍ਰੋਗਰਾਮ ਕਰਨੇ ਆ। ਇੱਕ ਵਾਹਦ ਪੰਜਾਬ ਦੇ ਮੁੱਖ ਮੰਤਰੀ ਸੀ ਜਿਨ੍ਹਾਂ ਨੇ ਆਪਣੇ ਸ਼ਹੀਦਾਂ ਨੂੰ, ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਜੀ ਨੂੰ 26 ਤਰੀਕ ਨੂੰ ਭੁਲਾਇਆ ਔਰ ਰਾਜਨੀਤੀ ਦੀ ਭੇਟ ਚੜਾ ਦਿੱਤਾ, ਕਿਉਂਕਿ ਪਿਛਲੇ ਸਾਲ ਅਰਵਿੰਦ ਕੇਜਰੀਵਾਲ ਜੀ ਨੇ ਵਿਰੋਧ ਕੀਤਾ ਜਦੋਂ ਭਗਵੰਤ ਮਾਨ ਜੀ ਇਸ ਪ੍ਰੋਗਰਾਮ 'ਚ ਆਏ, ਕੇਜਰੀਵਾਲ ਜੀ ਤੋਂ ਡਾਂਟ ਖਾਣੀ ਪਈ। ਇਸ ਕਰਕੇ ਇਸ ਸਾਲ ਆਪਣੇ ਮਹਾਨ ਸ਼ਹੀਦਾਂ ਨੂੰ, ਸ਼ਹੀਦ ਸਾਹਿਬਜ਼ਾਦਿਆਂ ਨੂੰ ਭੁਲਾ ਦਿੱਤਾ। ਐਸੀ ਗੰਦੀ ਰਾਜਨੀਤੀ ਭਗਵੰਤ ਮਾਨ ਕਰਦੇ ਨੇ। ਭਗਵੰਤ ਮਾਨ ਮੁੱਖ ਮੰਤਰੀ ਨਹੀਂ, ਕੇਵਲ ਔਰ ਕੇਵਲ ਅਰਵਿੰਦ ਕੇਜਰੀਵਾਲ ਦੇ ਬੁਲਾਰੇ ਨੇ। ਮੁੱਖ ਮੰਤਰੀ ਦਾ ਕੰਮ ਅਰਵਿੰਦ ਕੇਜਰੀਵਾਲ ਔਰ ਉਹਦੇ ਲੋਕ ਕਰਦੇ ਨੇ। ਭਗਵੰਤ ਮਾਨ ਨੂੰ ਕੇਵਲ ਫੋਟੋ ਖਿਚਾਉਣ ਵਾਸਤੇ ਤੇ video ਪਾਉਣ ਵਾਸਤੇ ਰੱਖਿਆ।
ਇਹੋ ਕਾਰਨ ਹੈ ਕਿ ਲੋਕ ਹੁਣ ਵਾਰ ਪਲਟਵਾਰ ਤੋਂ ਅੱਗੇ ਦੀ ਗੱਲ ਕਰਨ ਲੱਗੇ ਨੇ। ਇਸ ਲਈ ਹਰ ਛੋਟੀ ਵੱਡੀ ਗੱਲ ਨੂੰ ਸਿਆਸੀ ਪੁੱਠ ਚਾੜ੍ਹਨ ਦੀ ਥਾਂ ਮੁੱਖ ਮੰਤਰੀ ਨੂੰ ਸੰਜੀਦਗੀ ਦਿਖਾਉਣੀ ਚਾਹੀਦੀ ਹੈ ਅਤੇ ਗੰਭੀਰਤਾ ਨਾਲ ਕੰਮ ਕਰਨਾ ਚਾਹੀਦਾ ਹੈ, ਜਿਵੇਂ ਕਿ sunil jakhar ਕਹਿ ਰਹੇ ਨੇ।
ਇੱਕ ਲੀਡਰ ਦੀ ਤਰ੍ਹਾਂ ਗੱਲ ਕਰੋ। ਤੁਸੀਂ ਅੱਜ ਕੋਈ ਸਟੇਜ ਆਰਟਿਸਟ ਨਹੀਂ ਰਹਿ ਗਏ। ਉਹ ਕਹਿੰਦੇ ਵੀ ਮੈਂ ਸਟੇਜ ਆਰਟਿਸਟ ਰਿਹਾ, ਮੇਰੀ ਬੜੀ ਆਮਦਨ ਸੀ, ਹੋਣੀ ਹੈ ਸਭ, ਪਰ ਅੱਜ ਤੁਹਾਡੇ ਉੱਤੇ ਜ਼ਿੰਮੇਵਾਰੀ ਪੰਜਾਬ ਦੀ ਹੈ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਹੈ। ਤੁਸੀਂ ਤਾਂ ਵੰਡ ਪਾ ਰਹੇ ਹੋ।
ਅਸੀਂ ਨਾਲ ਲੱਗਣ ਨੂੰ ਤਿਆਰ ਖੜੇ ਸੀਗੇ, ਸਾਰੀ ਆਪੋਜੀਸ਼ਨ, ਚਾਹੇ ਅਕਾਲੀ ਹੈ, ਚਾਹੇ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਸਾਰੇ ਇਕੱਠੇ ਸੀ ਵੀ ਪੰਜਾਬ ਦਾ ਪਾਣੀ ਨਹੀਂ ਕਿਤੇ ਜਾਣ ਦੇਣਾ। ਉਹਨਾਂ ਨੇ ਮੀਟਿੰਗ ਨਹੀਂ ਬੁਲਾਉਣ ਨੂੰ ਤਿਆਰ ਨਹੀਂ। ਉਹ ਤਾਂ ਅਖਾੜਾ ਬਣਾ ਕੇ ਬਹਿ ਗਿਆ ਵੀ ਆਓ ਮੇਰੇ ਨਾਲ ਤੁਸੀਂ ਘੋਲ ਕਰੋ, ਮੈਂ ਡਿਬੇਟ ਕਰੂੰਗਾ। ਵੀ ਅਸੀਂ ਤਾਂ ਸਹਿਮਤ ਹਾਂ, ਚਲੋ ਤੁਸੀਂ ਦੱਸੋ ਵੀ ਤੁਸੀਂ ਸੁਪਰੀਮ ਕੋਰਟ 'ਚ ਕਿਉਂ ਕਹਿ ਕੇ ਆਏ ਹੋ। ਅੱਜ ਇੱਕ ਪਾਸੇ ਤਾਂ ਪੰਜਾਬ ਪੁਲਿਸ ਪ੍ਰੈਸ ਕਾਨਫਰੰਸ ਕਰ ਰਹੀ ਹੈ ਵੀ ਅਸੀਂ ਇੰਨੇ ਡਰੱਗ ਪਕੜ ਲਿਆ, ਇੰਨੇ ਅਸੀਂ ਆਹ ਕਰਤਾ, ਪਰ ਜਿਹੜੀ ਗੱਲ ਉਹ ਨਹੀਂ ਦੱਸ ਰਹੇ ਵੀ ਫਿਰੌਤੀਆਂ ਦਾ ਜਿਹੜਾ ਇੱਕ ਦੌਰ ਚੱਲਿਆ, ਜਿਹੜੀ ਸਟੇਟ ਸਪਾਂਸਰਡ ਟੈਰਰਿਜ਼ਮ, ਜਿਹੜੇ ਪਬਲਿਕ ਰਿਪਰੈਜ਼ੈਂਟੇਟਿਵ ਜਿਹੜੇ ਹੈ ਉਹ ਜਿਸ ਕਿਸਮ ਨਾਲ ਆਪਣੀ ਤਾਕਤ ਦਾ ਇਸਤੇਮਾਲ ਕਰਕੇ ਇਸ ਕਿਸਮ ਦੇ ਗਲਤ ਅਨਸਰਸ ਨੂੰ ਸ਼ਹਿ ਦੇ ਰਹੇ ਹੈ, ਉਹਦੇ ਵਾਸਤੇ ਅੱਜ ਇੱਕ ਪੰਜਾਬ ਦੇ ਅੰਦਰ ਬਹੁਤ ਬੜੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਆਹ ਤਾਂ ਸ਼ਹਿਰ ਹੈ ਸਾਹਿਬ, ਪਿੰਡਾਂ ਦੇ ਅੰਦਰ ਖੋਹਾਂ ਹੋਣ ਲੱਗੀਆਂ। ਜਲੰਧਰ ਦੇ ਅੰਦਰ ਮੇਰੇ ਖਿਆਲ 'ਚ ਕੰਟੀਨਿਊਸਲੀ ਧਰਨੇ ਮੁਜ਼ਾਹਰੇ ਚੱਲ ਰਹੇ। ਇੱਕ ਦਿਨ ਦੇ ਅੰਦਰ 18 ਚੋਰੀ ਤੇ ਖੋਹ ਦੇ ਕੇਸ ਹੈ ਜਲੰਧਰ ਵਰਗੇ ਇੱਕ ਐਡੇ ਵੱਡੇ ਟਾਊਨ ਦੇ ਅੰਦਰ। ਦੇਖੋ, ਜਦੋਂ ਸਰਕਾਰ ਇਲੈਕਸ਼ਨ ਚੱਲ ਰਹੇ ਸੀਗੇ, ਇੱਕ ਇਹਨਾਂ ਦਾ ਬਿਆਨ ਯਾਦ ਕਰੋ, ਲੋਕ ਭੁੱਲ ਜਾਂਦੇ ਇਹਨਾਂ ਗੱਲਾਂ ਨੂੰ, ਗੌਰ ਨਹੀਂ ਕਰਦੇ। ਉਹਨਾਂ ਨੇ ਕਿਹਾ ਸੀਗਾ ਅਸੀਂ 20,000 ਕਰੋੜ ਰੁਪਈਆ ਰੇਤੇ ਚੋਂ ਕੱਢਾਂਗੇ, 40,000 ਕਰੋੜ ਰੁਪਈਆ ਐਕਸਾਈਜ਼ ਚੋਂ ਕੱਢਾਂਗੇ। ਆ ਨਹੀਂ ਵੀ ਪੈਸਾ ਆ ਨਹੀਂ ਰਿਹਾ, ਪੈਸਾ ਆ ਰਿਹਾ, ਸਭ ਕੱਢ ਰਹੇ ਪੈਸਾ। ਉਹਨਾਂ ਨੇ ਕਿਹਾ ਸੀਗਾ ਕੇਜਰੀਵਾਲ ਸਾਹਿਬ ਨੂੰ ਪਤਾ ਹੈ ਪੈਸਾ ਕਿੱਥੋਂ ਇਕੱਠੇ ਕਰਨਾ ਹੈ, ਕਿਉਂਕਿ ਇਨਕਮ ਟੈਕਸ ਚੋਂ ਆਏ ਹੈ। ਪਰ ਪ੍ਰੋਬਲਮ ਹੈ ਉਹ ਜਿਹੜਾ ਰੇਤੇ ਵਾਲਾ ਪੈਸਾ ਜਿਹੜਾ ਅੱਜ ਵੀ 45 ਰੁਪਏ ਵਿਕ ਰਿਹਾ, ਉਹ ਪੰਜਾਬ ਦੇ ਖਜ਼ਾਨੇ 'ਚ ਨਹੀਂ ਜਾ ਰਿਹਾ। ਉਹ 20,000 ਕਰੋੜ ਰੁਪਈਆ, 40,000 ਕਰੋੜ ਰੁਪਈਆ ਦਿੱਲੀ ਵਾਲਿਆਂ ਨੇ ਤਾਂ ਫੜ ਲਿਆ ਜੀ। ਅੱਜ ਜਿਹੜੀ ਵਿਪਾਸਨਾ 'ਚ ਬੈਠੇ ਐਸੇ ਕਰਕੇ ਬੈਠੇ ਹੈ, ਕਿਉਂਕਿ ਦਸਤਖਤ ਆ ਰਹੀ ਹੈ ਸਭ ਘਰੇ। ਅੱਜ ਨਹੀਂ, ਉਹ ਕਹਿੰਦਾ ਜਿਹੜੀ ਮੁਹਾਵਰਾ ਹੈ ਉਲਟ ਹੋ ਜਾਂਦਾ, ਚੰਗਾ ਨਹੀਂ ਲੱਗਦਾ ਇਸ ਨਾਨ ਪਾਰਲੀਮੈਂਟਰੀ ਵੀ ਕਬ ਤੱਕ ਖੈਰ ਮਨਾਓਗੇ।